ਪੰਜਾਬ 'ਚ ਇੱਕ Offer ਚੱਲ ਰਿਹਾ, ਪਰ ਇਹ Offer ਪੰਜਾਬ ਦੇ ਲੋਕਾਂ ਲਈ ਨਹੀਂ ਹੈਗਾ। ਇਹ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਤੋਂ ਕੋਈ ਕ੍ਰਾਈਮ ਹੋ ਜਾਂਦਾ। ਮੰਨ ਲਓ ਤੁਹਾਡੇ ਤੋਂ ਕੋਈ ਕ੍ਰਾਈਮ ਹੋ ਗਿਆ, ਹੋਰ ਸੂਬੇ ਦੇ ਹੋ, ਤੁਹਾਡੇ ਸੂਬੇ ਦੀ ਪੁਲਿਸ ਤੁਹਾਡੇ ਪਿੱਛੇ ਆ, ਤੁਹਾਡੇ ਤੇ ਕੇਸ ਹੋਇਆ, ਤੁਹਾਨੂੰ ਭਗੌੜਾ ਕਰਾਰ ਦਿੱਤਾ ਹੋਇਆ, ਤੁਸੀਂ ਬਿਲਕੁਲ ਨਹੀਂ ਡਰਨਾ, ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਕੁਝ ਵੀ ਨਹੀਂ ਕਰਨਾ। ਸੌ ਦੋ ਸੌ ਰੁਪਇਆ ਜੇਬ 'ਚ ਪਾਓ, ਤੁਸੀਂ ਸਟੇਸ਼ਨ ਆਉਣਾ, ਤੁਸੀਂ ਟਿਕਟ ਕਟਾਉਣੀ ਆ, ਗੱਡੀ ਫੜਨੀ ਆ ਤੇ ਪੰਜਾਬ ਆ ਜਾਣਾ। ਪੰਜਾਬ 'ਚ ਤੁਹਾਨੂੰ ਕੋਈ ਨਹੀਂ ਪੁੱਛੂਗਾ ਤੁਸੀਂ ਆਪਦੇ ਸੂਬੇ 'ਚ ਕੀ ਕਰਕੇ ਆਏ ਹੋ, ਕੀ ਤੁਹਾਡਾ ਰਿਕਾਰਡ ਆ। ਇੱਥੇ ਤੁਹਾਨੂੰ ਕਮਰੇ ਵੀ ਮਿਲਣਗੇ ਰਹਿਣ ਲਈ ਤੇ ਕੁਝ ਕੁ ਜਿਹੜੇ ਵੋਟਾਂ ਦੇ ਲਾਲਚੀ ਲੋਕ ਆ, ਉਹ ਤੁਹਾਡਾ ਆਧਾਰ ਕਾਰਡ ਵੀ ਬਣਾ ਦੇਣਗੇ ਤੇ ਆਧਾਰ ਕਾਰਡ ਬਣਨ ਦੇ ਨਾਲ ਤੁਸੀਂ ਹੋ ਜਾਓਗੇ ਪੰਜਾਬੀ। ਤੇ ਫੇਰ ਜਿਹੜੇ ਇੱਥੋਂ ਦੇ ਅਸਲ ਪੰਜਾਬੀ ਆ, ਜਿਨ੍ਹਾਂ ਦੇ ਪਿਓ ਦਾਦਿਆਂ ਨੇ ਇਹ ਮਿੱਟੀ ਦੇ ਵਿੱਚ ਆਪਣਾ ਖੂਨ ਡੋਲਿਆ, ਉਹਨਾਂ ਦੇ ਧੀਆਂ ਪੁੱਤਾਂ ਤੇ ਰੱਖੋ ਗੰਦੀ ਨਜ਼ਰ, ਉਹਨਾਂ ਨੂੰ ਚੱਕੋ, ਉਹਨਾਂ ਨਾਲ ਗਲਤ ਕੰਮ ਕਰੋ, ਉਹਨਾਂ ਨੂੰ ਮੌਤ ਦੇ ਘਾਟ ਉਤਾਰੋ। ਉਸ ਤੋਂ ਬਾਅਦ ਤੁਹਾਨੂੰ ਜੇਲ੍ਹ ਹੋ ਜਾਊਗੀ, ਕੁਝ ਦਿਨਾਂ ਦਾ ਰੌਲਾ ਰੱਪਾ ਪਊਗਾ, ਲੋਕ ਵੀ ਰੌਲਾ ਪਾਉਣਗੇ, ਫਿਰ ਲੋਕ ਭੁੱਲ ਭੁਲਾ ਜਾਣਗੇ, ਫਿਰ ਕੋਈ ਹੋਰ ਤੁਹਾਡਾ ਜਾਣਕਾਰ ਕ੍ਰਾਈਮ ਕਰਕੇ ਇੱਧਰ ਆਊਗਾ। ਇਹ ਸਿਲਸਿਲਾ ਆਈਂ ਚੱਲਦਾ ਰਹੂਗਾ। ਤੇ ਇਹ Offer ਆ ਜਿਹੜਾ, ਇਹ ਪੰਜ ਦਸ ਦਿਨਾਂ ਲਈ ਨਹੀਂ ਹੈਗਾ। ਇਹ Offer ਉਦੋਂ ਤੱਕ ਆ ਜਦੋਂ ਤੱਕ ਪੰਜਾਬ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਨਹੀਂ ਜਾਗ ਜਾਂਦਾ, ਜਦੋਂ ਤੱਕ ਇੱਥੋਂ ਦੇ ਲੋਕ ਨਹੀਂ ਜਾਗ ਜਾਂਦੇ। ਸਾਡਾ ਮਕਸਦ ਕਿਸੇ ਪ੍ਰਤੀ ਨਫ਼ਰਤ ਫੈਲਾਉਣਾ ਨਹੀਂ, ਪਰ ਪੰਜਾਬ ਸਿਰਫ ਮਿੱਟੀ ਦਾ ਟੁਕੜਾ ਨਹੀਂ ਹੈਗਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਬਹੁਤ ਕੁਰਬਾਨੀਆਂ ਤੋਂ ਬਾਅਦ ਮਸਾਂ ਪੰਜਾਬ ਨੇ ਸੁੱਖ ਦਾ ਸਾਹ ਲਿਆ, ਪਰ ਸਰਕਾਰਾਂ ਤੇ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਹੜਾ ਵੀ ਬਾਹਰਲੇ ਸੂਬਿਆਂ ਤੋਂ ਆ ਰਿਹਾ, ਉਹਨਾਂ ਦੀ ਪ੍ਰੋਪਰ ਇੱਕ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਕਿ ਕਿੱਦਾਂ ਦਾ ਉਹਨਾਂ ਦਾ ਰਿਕਾਰਡ ਆ, ਤੇ ਪੂਰੀ ਤਰ੍ਹਾਂ ਵੈਰੀਫਿਕੇਸ਼ਨ ਤੋਂ ਬਾਅਦ ਹੀ ਉਹਨਾਂ ਨੂੰ ਪੰਜਾਬ 'ਚ ਰਹਿਣ ਦੀ ਇਜਾਜ਼ਤ ਹੋਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਜੀ ਉਹਨਾਂ ਨੇ ਬਹੁਤ ਹੀ ਆਪਣੇ ਹਿਸਾਬ ਦੇ ਨਾਲ ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਆ, ਪਰ ਜੋ ਕਹੀ ਆ ਉਹ ਅਧੂਰੀ ਗੱਲ ਕਹੀ ਆ। ਇਹਨਾਂ ਭੈਣ ਜੀ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਕੋਈ ਵੀ ਬੰਦਾ ਯੂਪੀ ਦਾ ਹੋਵੇ, ਬਿਹਾਰ ਦਾ ਹੋਵੇ, ਬੰਗਾਲ ਦਾ ਹੋਵੇ ਜਾਂ ਹੋਰ ਕਿਸੇ ਸਟੇਟ ਦਾ ਹੋਵੇ, ਉਹ ਕੋਈ ਵੀ ਵੱਡੇ ਤੋਂ ਵੱਡਾ ਅਪਰਾਧ ਕਰਕੇ ਪੰਜਾਬ ਦੇ ਵਿੱਚ ਆ ਜੇ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੋਊਗੀ। ਉਹਨੂੰ ਆਉਂਦਿਆਂ ਸਾਰ ਆਧਾਰ ਕਾਰਡ ਵੀ ਬਣੂਗਾ, ਕੰਮ ਵੀ ਮਿਲੂਗਾ। ਤੇ ਚਾਹੇ ਉਹ ਇਹਨਾਂ ਪੰਜਾਬ ਦੇ ਲੋਕਾਂ ਦੇ ਬੱਚਿਆਂ ਨਾਲ ਜਬਰ ਜਨਾਹ ਕਰੇ, ਚੋਰੀਆਂ ਕਰੇ, ਚਿੱਟਾ ਵੇਚੇ ਜਾਂ ਹੋਰ ਵੀ ਗੁਨਾਹ ਕਰੇ, ਉਹਨੂੰ ਕੋਈ ਥੋੜ੍ਹਾ ਬਹੁਤ ਜੇ ਜੇਲ੍ਹ ਵੀ ਹੋਊਗੀ, ਫਿਰ ਉਹਨੂੰ ਛੱਡ ਦਿੱਤਾ ਜਾਊਗਾ। ਇਹ ਬਿਲਕੁਲ ਬੀਬੀ ਤੇਰੀ ਗੱਲ ਸੱਚ ਆ, ਇਹ ਬਿਲਕੁਲ ਅਸੀਂ ਤੇਰੀ ਗੱਲ ਦੇ ਨਾਲ ਸਹਿਮਤ ਆ। ਦੂਸਰੀ ਗੱਲ ਬੀਬੀ ਨੇ ਇਹ ਗੱਲ ਕਹੀ, ਜਿੰਨਾ ਚਿਰ ਕੋਈ ਚੱਜ ਦੀ ਸਰਕਾਰ ਨਹੀਂ ਆਉਂਦੀ। ਚੱਜ ਦੀ ਸਰਕਾਰ ਆ, ਜਦੋਂ ਖਾੜਕੂ ਦੌਰ ਦੇ ਦੌਰਾਨ ਤੇਰਾਂ ਕੁ ਪਰਸੈਂਟ ਦੇ ਨਾਲ ਸਰਕਾਰ ਬਣੀ ਸੀ ਬੇਅੰਤੇ ਦੀ। ਬੇਅੰਤੇ ਦੀ ਸਰਕਾਰ ਬਣਾਉਣ ਬਣਨ ਤੋਂ ਬਾਅਦ ਉਹਨੇ ਇੰਨਾ ਜ਼ੁਲਮ ਢਾਇਆ ਵੀ ਪਿੰਡਾਂ ਦੇ ਵਿੱਚ ਉਹ ਯਾਨੀ ਪੰਦਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਬੱਚੇ ਮਾਰਨੇ ਸ਼ੁਰੂ ਕਰਤੇ, ਜਿਨ੍ਹਾਂ ਦੇ ਵਿੱਚ ਮੇਨ ਬੰਦੇ ਉਹਨਾਂ ਦੋ ਇਹ ਮਾਰੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਦੇਵ ਸਿੰਘ ਕੌਂਕੇ ਤੇ ਭਾਈ ਜਸਵੰਤ ਸਿੰਘ ਜੀ ਖਾਲੜਾ। ਉਹਨਾਂ ਨੇ ਮਾਰੇ। ਲੋਕ ਤਰਾਸ ਤਰਾਸ ਕਰਨ ਡਏ ਵੀ ਜਿਹੜਾ ਸੱਚ ਬੋਲਦਾ ਜਾਂ ਲੋਕਾਂ ਦੀ ਆਵਾਜ਼ ਬਣਦਾ, ਉਹਨੂੰ ਵੀ ਨਹੀਂ ਬਖਸ਼ਿਆ ਜਾਂਦਾ, ਇਸ ਸਰਕਾਰ ਨੂੰ ਚੇਂਜ ਕੀਤਾ ਜਾਵੇ। ਲੋਕਾਂ ਨੇ ਭਾਵੇਂ ਬਾਦਲ ਨੇ ਬਹੁਤ ਵੱਡਾ ਗੁਨਾਹ ਕੀਤਾ ਸੀ, ਅਕਾਲ ਤਖਤ 'ਤੇ ਅਟੈਕ ਕਰਾਇਆ, ਸੰਤਾਂ ਨੂੰ ਸ਼ਹੀਦ ਕਰਾਇਆ, ਸੋਢੀ ਨੂੰ ਸ਼ਹੀਦ ਕਰਾਇਆ, ਬਾਦਲਾਂ ਦੇ ਇਸ ਇਸ ਗੱਲ ਦੇ ਇਲਜ਼ਾਮ ਲੱਗਦੇ ਸੀ ਤੇ ਹੈ ਵੀ ਠੀਕ ਆ।
ਪਰ ਫਿਰ ਵੀ ਲੋਕਾਂ ਨੇ ਸੋਚਿਆ ਹੁਣ ਇਹਨੇ ਯਾਨੀ ਕਿ ਅੱਤ ਅੱਤ ਦੀ ਹੱਦ ਕਰਾਤੀ ਇਹ ਬੇਅੰਤੇ ਉਹਨਾਂ ਨੇ, ਇਹਨਾਂ ਨੂੰ ਬਦਲਿਆ ਜਾਵੇ। ਸਤਾਨਵੇਂ ਦੇ ਵਿੱਚ ਉਹਨਾਂ ਨੇ ਬਾਦਲ ਨੂੰ ਲਿਆਂਦਾ ਵੀ ਚੱਲ ਜਿਹੜੇ ਜਿਨ੍ਹਾਂ ਨੇ ਗੁਨਾਹ ਕੀਤਾ ਵਾ ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ ਅਤੇ ਸਾਡਾ ਥੋੜ੍ਹੀ ਬਹੁਤੀ ਪੰਜਾਬ ਦੀ ਸੁਣਵਾਈ ਹੋਊਗੀ, ਜਿਹੜਾ ਉਸ ਟਾਈਮ ਜਬਰ ਜਨਾਹ ਹੁੰਦੇ ਸੀ ਭਈਆਂ ਵੱਲੋਂ, ਚੱਲ ਥੋੜ੍ਹੀ ਬਹੁਤੀ ਠੱਲ ਪੈ ਜਾਊਗੀ। ਪਰ ਇਹ ਬਾਦਲ ਸਾਹਿਬ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਬੀ ਜੇ ਪੀ ਨਾਲ ਗੱਠਜੋੜ ਕੀਤਾ। ਉਹ ਤੋਂ ਬਾਅਦ ਅੱਸੀ ਲੱਖ ਭਈਆ ਪੰਜਾਬ ਦੇ ਵਿੱਚ ਲਿਆਣ ਕੇ ਇਹਨਾਂ ਨੇ ਪੱਕਿਆ ਕੀਤਾ, ਜਿਨ੍ਹਾਂ ਨੂੰ ਆਧਾਰ ਕਾਰਡ ਬਣਾ ਤੇ ਸਭ ਕੁਝ ਬਣਾ ਤਾ। ਉਹ ਤੋਂ ਬਾਅਦ ਇਹਨਾਂ ਨੇ ਪੰਜਾਬ ਦੇ ਚਿੱਟਾ ਲਿਆਂਦਾ, ਚਿੱਟਾ ਲਿਆ ਕੇ ਗੈਂਗਸਟਰ ਬਣਾ ਕੇ, ਗੈਂਗਸਟਰ ਕਹਿ ਕੇ ਮੁੰਡੇ ਮਾਰਨੇ ਸ਼ੁਰੂ ਕਰਤੇ। ਉਹ ਤੋਂ ਬਾਅਦ ਇਹਨਾਂ ਦੇ ਰਾਜ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਹੋਈ, ਜਿੱਥੇ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚ ਲੋ ਰੋਲਿਆ ਗਿਆ, ਰੋਲੇ ਨਾਲੀਆਂ ਸੁੱਟਿਆ ਗਿਆ। ਜੇ ਕੋਈ ਇਨਸਾਫ ਵਾਸਤੇ ਚਾਹੇ ਜਸਪਾਲ ਸਿੰਘ ਸਿੱਧਵਾਂ ਚੌੜ ਅੱਗੇ ਆਇਆ, ਉਹਨੂੰ ਗੋਲੀ ਮਾਰਤੀ ਬਾਦਲ ਰਾਜ ਦੇ ਵਿੱਚ। ਕਮਲਜੀਤ ਸਿੰਘ ਸੁਨਾਮ ਆਇਆ, ਉਹਨੂੰ ਗੋਲੀ ਮਾਰਤੀ। ਹਰਮਿੰਦਰ ਸਿੰਘ ਡੱਬਵਾਲੀ ਆਇਆ, ਉਹਨੂੰ ਮਾਰਤੀ। ਹੋਰ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੰਦੇ ਮਾਰੇ, ਜਾਣੀ ਕਿ ਕੋਟਕਪੂਰੇ ਤੋਂ ਬਹਿਬਲ ਕਲਾਂ ਵਾਲੇ ਜਾਂ ਆਪਣੇ ਬਰਗਾੜੀ ਵਾਲੇ, ਉੱਥੇ ਵੀ ਸਿੰਘ ਨਾਲ ਸ਼ਹੀਦ ਕੀਤੇ ਜਿਹੜੇ ਗੁਰੂ ਨਾਮ ਮਹਾਰਾਜ ਦਾ ਨਾਮ ਸਿਮਰਨ ਕਰ ਰਹੇ, ਸਵੇਰੇ ਨਿਤਨੇਮ ਦੇ ਟਾਈਮ ਕਰ ਰਹੇ। ਇਹਨੇ ਪਾਪਾਂ ਦੀ ਹੱਦ ਕਰਤੀ ਬਾਦਲ ਨੇ। ਅਤੇ ਬਾਅਦ ਦੇ ਵਿੱਚ ਲੋਕਾਂ ਨੇ ਸੋਚਿਆ ਚਲੋ ਜੀ ਇਹ ਤੀਸਰੀ ਪਾਰਟੀ ਆ ਗਈ ਜੀ, ਆਮ ਪਾਰਟੀ। ਅਤੇ ਲੋਕਾਂ ਨੇ ਸੋਚਿਆ, ਉਦੋਂ ਅਸੀਂ ਵੀ ਸੋਚਦੇ ਹਾਂ ਚਲੋ ਥੋੜ੍ਹਾ ਬਹੁਤਾ ਕਾਂਗਰਸ ਨੇ ਵੀ ਬੜਾ ਜੁਰਮ ਕੀਤਾ ਅਤੇ ਬਾਦਲ ਨੇ ਤਾਂ ਜ਼ੁਲਮ ਦੀ ਇਤਿਹਾਸ ਕਰਤੀ। ਉਹ ਤੋਂ ਬਾਅਦ ਅਸੀਂ ਸੋਚਿਆ ਸਾਰੇ ਲੋਕਾਂ ਨੇ ਚੱਲ ਥੋੜ੍ਹਾ ਬਹੁਤਾ ਇਹ ਆਮ ਪਾਰਟੀ ਜਿਹੜੀ ਆ ਇਹ ਇਨਕਲਾਬ ਦੀ ਗੱਲ ਕਰਦੀ, ਸ਼ਾਇਦ ਪੰਜਾਬ ਦੀ ਕਿਸਮਤ ਇਹਨਾਂ ਨੂੰ ਦੇ ਕੇ ਵੇਖ ਲਓ। ਪਰ ਇਹ ਬਿਉੜੇ ਨੇ, ਭੰਡ ਨੇ ਦਿੱਲੀ ਦੇ ਕਦਮਾਂ ਦੇ ਵਿੱਚ ਪੰਜਾਬ ਨੂੰ ਰੱਖਤਾ। ਜੋ ਦਿੱਲੀ ਵਾਲੇ ਲਾਲੇ ਕਹਿੰਦੇ ਉਹੋ ਹੀ ਕਰਦਾ, ਉਹ ਤੋਂ ਬਗੈਰ ਇਹ ਹਿਲਦਾ ਨਹੀਂ, ਇਹਦੀ ਜ਼ਬਾਨ ਨਹੀਂ ਖੁੱਲ੍ਹਦੀ। ਬੱਚੇ ਮਾਰਨੇ ਵੀ ਇਹਨੇ ਚਾਲੂ ਰੱਖੇ। ਸਿੱਧੂ ਆ ਯਾਨੀ ਘੱਟ ਤੋਂ ਘੱਟ ਵੀਹ ਬੱਚੇ ਜਿਹੜੇ ਇਹ ਚੋ ਟੌਪ ਦੇ ਬੰਦੇ ਇਹਨਾਂ ਦੇ ਰਾਜ ਦੇ ਵਿੱਚ ਮਰੇ। ਇਹਨਾਂ ਨੇ ਗੈਂਗਸਟਰ ਵੀ ਪਾਲੇ, ਗੈਂਗਸਟਰ ਕਹਿ ਕੇ ਮਾਰੇ ਵੀ, ਅਤੇ ਵੱਧ ਤੋਂ ਵੱਧ ਚਿੱਟਾ ਵੀ ਵੇਚਿਆ। ਅਤੇ ਇਹਨਾਂ ਨੇ ਹਰ ਪਾਸੇ ਫੇਲ ਹੋਇਆ ਜਿਹੜਾ ਝਾੜੂ ਵਾਲਾ ਪਾਰਟੀ ਪਾਰਟੀ। ਅਤੇ ਸਾਡੀ ਤਾਂ ਇਹੋ ਗੁਜ਼ਾ ਵਾ ਬੀਬੀ, ਜਿੰਨਾ ਚਿਰ ਦਿੱਲੀ ਦੇ ਦੱਲੇ ਬਣ ਕੇ ਅਸੀਂ ਸਾਡੀਆਂ ਸਰਕਾਰਾਂ ਬਣਨਗੀਆਂ, ਦਿੱਲੀ ਦੇ ਦਿੱਲੀ ਦੇ ਗਲਵੇ ਦੇ ਹੇਠ ਸਰਕਾਰਾਂ ਬਣਨਗੀਆਂ, ਓਨਾ ਚਿਰ ਸਾਡੇ ਬੱਚਿਆਂ ਨਾਲ ਜਬਰ ਜਨਾਹ ਵੀ ਹੋਊਗਾ, ਸਾਡੇ ਬੱਚੇ ਚੁੱਕ ਕੇ ਮਾਰੇ ਵੀ ਜਾਣਗੇ, ਸਾਡੇ ਬੱਚਿਆਂ ਨੂੰ ਟੀਕਿਆਂ 'ਤੇ ਵੀ ਲਾਇਆ ਜਾਊਗਾ, ਸਮੈਕ ਵੀ ਦਿੱਤੀ ਜਾਊਗੀ, ਜੇ ਕੋਈ ਬੋਲੂਗਾ ਸੱਚ ਉਹਨੂੰ ਜੇਲ੍ਹ ਦੇ ਵਿੱਚ ਵੀ ਸੁੱਟਿਆ ਜਾਊਗਾ। ਜਿੰਨਾ ਚਿਰ ਇਹ ਪਿੱਛੇ ਤੋਂ ਲੈ ਹੁਣ ਤੱਕ ਇਹ ਇਤਿਹਾਸ ਆ ਰਿਹਾ ਵਾ, ਚਾਹੇ ਮੁਗਲਾਂ ਦਾ ਰਾਜ ਹੀ ਦਿੱਲੀ ਦੁਸ਼ਮਣ ਬਣੀ ਰਹੀ ਆ, ਅਤੇ ਚਾਹੇ ਬਾਅਦ ਦੇ ਵਿੱਚ ਅੱਜ ਵੀ ਜਿਉਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦਿੱਲੀ ਨੇ ਧਰੋਹ ਹੀ ਕਮਾਇਆ ਪੰਜਾਬ ਦੇ ਨਾਲ। ਅਤੇ ਜੇ ਕੋਈ ਵੀ ਕੋਈ ਵੀ ਪੰਜਾਬ ਦੀ ਆਵਾਜ਼ ਉਠਾਉਂਦਾ ਵਾ, ਚਾਹੇ ਉਹਨੂੰ ਅੱਤਵਾਦੀ ਕਹਿ ਕੇ ਮਾਰ ਦਿੱਤਾ ਜਾਂਦਾ, ਚਾਹੇ ਉਹਨੂੰ ਯਾਨੀ ਕਿ ਜੇਲ੍ਹ ਦੇ ਸੁੱਟਿਆ ਜਾਂਦਾ।
ਇਹ ਇਸ ਗੱਲ ਦੇ ਉੱਤੇ ਅੱਜ ਕੱਲ੍ਹ ਕਲਾਕਾਰਾਂ ਨੇ ਬਹੁਤ ਜ਼ਿਆਦਾ ਆਪਣੇ ਗਾਣੇ ਗਾਏ ਆ। ਇਸ ਕਲਾਕਾਰਾਂ ਨੇ ਭਾਵੇਂ ਜੋ ਜੋ ਮਰਜ਼ੀ ਉਹਨਾਂ ਨੇ ਯਾਨੀ ਕਿ ਲੱਚਰ ਪ੍ਰੋਗਰਾਮ ਜਾਂ, ਪਰ ਕਿਤੇ ਕਿਤੇ ਗੱਲ ਚੰਗੀ ਕਹਿੰਦੇ, ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ, ਕਿਸੇ ਨੇ ਇਹ ਗਾਇਆ, ਕਿਸੇ ਨੇ ਇਹ ਗਾਇਆ, ਸਾਡਾ ਅਕਾਲ ਤਖਤ ਤੂੰ ਤੋੜਿਆ, ਜਿਹੜੇ ਜਿਹਨੂੰ ਪੂਜਦੀ ਹੈ ਦੁਨੀਆ ਥਾਂ ਰੋੜਿਆ, ਕੀਤਾ ਟੈਂਕਾਂ ਨਾਲ ਅਟੈਕ ਨਹੀਂ ਬਦੋਸੇ ਸਿੱਖ ਮਾਰੇ, ਨਹੀਂ ਤੂੰ ਨਰਕਾਂ ਨੂੰ ਜਾਏ ਦਿੱਲੀ ਦੀ ਇਹ ਸਰਕਾਰੇ। ਲੋਕਾਂ ਨੇ ਉਹਨਾਂ 'ਤੇ ਕਟਾਖ ਕਰਦੇ ਰਹਿੰਦੇ ਆ, ਪਰ ਗੱਲ ਇਹ ਆ ਸੌ ਹੱਥ ਰੱਸਾ ਦੇ ਸਿਰੇ 'ਤੇ ਗੰਢ, ਜਿੰਨਾ ਚਿਰ ਸਾਡਾ ਖਾਲਸਾ ਰਾਜ ਨਹੀਂ ਹੁੰਦਾ, ਸਾਨੂੰ ਖਾਲਿਸਤਾਨ ਨਹੀਂ ਮਿਲਦਾ, ਉਹਨਾਂ ਚਿਰ ਜਿੰਨਾ ਚਿਰ ਅਸੀਂ ਦਿੱਲੀ ਦੇ ਤਲਵੇ ਚੱਟਦੇ ਰਵਾਂਗੇ, ਦਿੱਲੀ ਸਾਡੇ ਥੱਲੇ ਆ ਕੰਮ ਕਰਾਂਗੇ, ਉਹਨਾਂ ਚਿਰ ਸਾਨੂੰ ਛਿੱਤਰ ਹੀ ਪੈਂਦੇ ਰਹਿਣਗੇ ਅਤੇ ਇਸ ਤਰ੍ਹਾਂ ਸਾਡੇ ਬੱਚੇ ਮਰਦੇ ਰਹਿਣਗੇ। ਮੈਂ ਇੱਕੋ ਇੱਕ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਸਾਰੇ ਇਕੱਠੇ ਹੋ ਕੇ ਖਾਲਿਸਤਾਨ ਦੀ ਆਵਾਜ਼ ਉਠਾਈਏ ਅਤੇ ਖਾਲਿਸਤਾਨ ਜਿੰਨੇ ਚਿਰ ਸਾਡਾ ਖਾਲਸਾ ਰਾਜ ਆਉਂਦਾ ਨਹੀਂ ਆ, ਉਹਨਾਂ ਚਿਰ ਸਾਨੂੰ ਯਾਨੀ ਕਿ ਮਾਰ ਵੀ ਪੈਂਦੀ ਰਹੂਗੀ, ਨਸ਼ਿਆਂ 'ਚ ਵੀ ਰੁਲਦੇ ਰਵਾਂਗੇ, ਬੇਇੱਜ਼ਤੀ ਵੀ ਹੁੰਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।